ਬੜਾ ਸਾਹੂਥੇ ਆ ਬੜਾ ਸਾਹੂਥੇ ਆਓ ਸਾਹੂਥੇ ਆਓ ਅੱਜ ਬੜਾ ਖੁਸ਼ੀ ਵਾਲਾ ਔਰ ਬਹੁਤ ਆਜੇਸ਼ਾਲੀ ਦਿਨ ਆ ਕਿ ਸਾਡੇ ਭਾਰਤ ਦੇ ਸੰਸਕ੍ਰਿਤੀ ਦੇ ਪ੍ਰਤੀਕ ਭਗਵਾਨ ਰਾਮ ਜੀ ਦੀ ਪ੍ਰਮ ਪ੍ਰਤੀਕਾ ਦਾ ਪ੍ਰੋਗਰਾਮ ਅਜोध्या ਦੇ ਵਿੱਚ ਹੋਇਆ ਔਰ ਅੱਜ ਸੂਬੇ ਜਿਵੇਂ ਸਾਰੇ ਹਿੰਦੁਸਤਾਨ ਦੇ ਵਿੱਚ ਕੋੜੇ ਕੋੜੇ ਦੇ ਵਿੱਚ ਇਸ ਦਿਨ ਨੂੰ ਇੱਕ ਉਤਸ਼ਾਹ ਦੇ ਉਤਸਵ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਲੋਕਾਂ ਨੇ ਜਗਾ ਜਗਾ ਲੰਗਰ ਲਾ ਕੇ ਪ੍ਰਭਾਨ ਰਾਮ ਦੀ ਉਪਾਸਨਾ ਪੂਜਾ ਕੀਤੀ ਆ ਔਰ ਸਾਡੇ ਇਲਾਕੇ ਦੇ ਵਿੱਚ ਵੀ ਬਹੁਤ ਖੁਸ਼ੀ ਭਰਿਆ ਦਿਨ ਹੈ ਔਰ ਮੇਰੀ ਇੱਕ ਗੱਲ ਦੀ ਖੁਸ਼ੀ ਹੈ ਕਿ ਇਹ ਪ੍ਰੋਗਰਾਮ ਰਾਜਨੀਤਿਕ ਸੋਚ ਤੋਂ ਉੱਪਰ ਉੱਠ ਕੇ ਅੱਜ ਲੋਕ ਜਿਹੜੇ ਨੇ ਮਿਲਾਰੇ ਨੇ ਸਮਾਜ ਦਾ ਹਰ ਸਮੁਦਾਇ ਸਮਾਜ ਦਾ ਹਰ ਵਰਗ ਉਸ ਦਿਨ ਨੂੰ ਆਪਣਾ ਸਮਝ ਕੇ ਬਣਾ ਰਿਆ ਇੱਕ ਮੇਲੇ ਵਰਗਾ ਮਾਹੌਲ ਜਿਹੜਾ ਉਹ ਬਣਿਆ ਉਹ ਅੱਜ ਤੇ ਜਿਹੜੀ ਸ਼ੋਭਾ ਯਾਤਰਾ ਮੋਹ ਸਾਡੇ ਬਜ਼ਾਰਾਂ ਚ ਹੁੰਦੀ ਹੋਈ ਅੱਗੇ ਜਾ ਰਹੀ ਆ ਇਹ ਭਗਵਾਨ ਰਾਮ ਦੀ ਲੀਲਾ ਨੂੰ ਦਰਸਾ ਰਹੀ ਆ ਮੈਂ ਤੇ ਕੋਈ ਬੇਨਤੀ ਕਰੂੰਗਾ ਕਿ ਭਗਵਾਨ ਰਾਮ ਨੂੰ ਮर्यादा पुरुषोत्तम ਰਾਮ ਕਿਹਾ ਗਿਆ ਉਹਨੇ ਜ਼ਿੰਦਗੀ ਦੇ ਵਿੱਚ ਹਰ ਚੀਜ਼ ਨੂੰ ਮर्यादा ਦੇ ਵਿੱਚ ਰਹਿ ਕੇ ਕਰਨ ਦੀ ਗੱਲ ਕੀਤੀ ਆ ਉਹਦੇ ਗੁਣਾਂ ਨੂੰ ਅਪਣਾਈਏ ਔਰ ਜ਼ਿੰਦਗੀ ਦੇ ਜਿੱਥੇ-ਜਿੱਥੇ ਕੋਈ ਜ਼ਿੰਮੇਵਾਰੀ ਮਿਲੀ ਆ ਉਹਦੇ ਜ਼ਿੰਦਗੀ ਦੇ ਨਿਰਵਾਹ ਦੇ ਵਿੱਚ ਉਹਨਾਂ ਅਸੂਲਾਂ ਨੂੰ ਅਪਣਾ ਕੇ ਚੰਗੇ ਸਮਾਜ ਦੀ ਸਿਰਜਣਾ ਕਰੀਏ ਔਰ ਅੱਜ ਆ ਹੀ ਲੱਗ ਰਿਹਾ ਮੁਕੇਸ਼ ਜੀ ਔਰ ਮੇਰੇ ਮੰਗਲ ਗਾਏ ਅਬਦ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਜੋ ਅੱਜ ਅਜੋਧਿਆ ਦੇ ਵਿੱਚ ਆ ਰਾਮ ਮੰਦਰ ਦਾ ਦੁਗਟਨ ਹੋਇਆ ਔਰ ਨਾਲ ਹੀ ਸ੍ਰੀ ਰਾਮ ਦੀ ਪ੍ਰਸਤਿਸ਼ਤਾ ਦੇ ਵਿੱਚ ਸਾਨੂੰ ਸਾਰਿਆਂ ਨੂੰ ਚਾਹੇ ਲਾਈਵ ਅਸੀਂ ਸ਼ਾਮਲ ਹੋਣ ਦਾ ਮੌਕਾ ਮਿਲਿਆ ਔਰ ਅਸੀਂ ਸਾਰਿਆਂ ਨੇ ਪਾਰਟੀ ਬਾਜੀ ਤੋਂ ਸਾਰੇ ਉੱਠ ਕੇ ਗੁਰਦਾਸਪੁਰ ਪਾਸ ਕਰਕੇ ਆਪਣੀ ਸ਼ਹਿਰ ਦੀ ਗੱਲ ਕਰਾਂ ਸਾਰਿਆਂ ਨੇ ਇਕੱਠੇ ਹੋ ਕੇ ਉਸ ਦਾ ਜਿਹੜਾ ਅਸੀਂ ਹਿੱਸਾ ਬੜਿਆ ਉਹ ਵੀ ਪ੍ਰਭੂ ਦੀ ਕਿਰਪਾ ਹੈਈ ਸਾਨੂੰ ਮੌਕਾ ਮਿਲਿਆ ਵਿੱਚ ਸ਼ਾਮਲ ਹੋਣ ਦਾ ਬੜਾ ਛੋਟੀ ਵੱਡੀ ਤਜ਼ਾਰ ਚ ਸਾਰੇ ਹੀ ਰਾਮ ਭਗਤਾ ਨੇ ਸਾਰੇ ਲੋਕਾਂ ਨੇ ਲੰਗਰ ਲਾਏ ਹੋਏ ਆ ਔਰ ਆ ਯਾਤਰਾ ਨਿਕਲ ਰਹੀ ਆ ਬਹੁਤ ਵੱਡੀ ਜੀ ਦੇ ਵਿੱਚ ਮੈਂ ਆਸ ਕਰਦਾ ਕਿ ਸਾਰੇ ਸਮਾਂ ਕੱਢ ਕੇ ਇਸ ਯਾਤਰਾ ਚ ਵੀ ਆਪਣਾ ਸਮਾਂ ਕੱਢਣਗੇ ਔਰ ਪ੍ਰਭੂ ਰਾਮ ਜੀ ਦੇ ਕੇ ਹੀ ਅਰਦਾਸ ਕਰਦੇ ਆ ਕਿ ਉਹ ਸਾਰੇ ਘਰਾਂ ਦੇ ਉੱਤੇ ਸਾਰਿਆਂ ਤੇ ਆਪਣਾ ਮੇਰ ਭਰਿਆ ਹੱਥ ਰੱਖਣ ਔਰ ਸਾਡੇ ਵਿੱਚ ਆਪਸੀ ਭਾਈਚਾਰਾ ਕਾਇਮ ਰਵੇ ਕਿਉਂਕਿ ਜਿੱਥੇ ਆਪਸੀ ਭਾਈਚਾਰਾ ਜਿਨਾ ਚਿਰ ਕਾਇਮ ਰਹੂਗਾ ਉਨੀ ਦੇਰ ਤੱਕ ਸਾਡੇ ਸੂਬੇ ਸਾਡਾ ਮੁਲਕ ਤਰੱਕੀ ਕਰਦਾ ਰਹੂਗਾ ਔਰ ਰਾਜਨੀਤਿਕ ਪਾਰਟੀਆਂ ਉਪਰੋਕਤ ਅਸੀਂ ਸਾਰੇ ਬਤੌਰ ਇੱਕ ਆਮ ਇਨਸਾਨ ਬਤੌਰ ਇੱਕ ਭਗਤਾਂ ਦੇ ਰੂਪ ਦੇ ਵਿੱਚ ਅਸੀਂ ਸਾਰੀ ਸੰਗਤਾਂ ਦੇ ਰੂਪ ਦੇ ਵਿੱਚ ਅਸੀਂ ਸਾਰੇ ਸ਼ਹਿਰ ਦੀਆਂ ਪ੍ਰਕਰਮਾਂ ਕਰਦੇ ਹੋਏ ਯਾਤਰਾ ਵੀ ਕੱਢ ਰਹੇ ਹਾਂ ਇਸ ਵੰਚ ਮੈਂ ਇੱਕ ਵਾਰ ਫੇਰ ਬਾਬੂ ਰਾਮ ਜੀ ਦੇ ਅੱਜ ਇਸ ਸਮਾਰੋਹ ਦੇ ਵਿੱਚ ਅਹਿਮ ਪਲਾਂ ਦੇ ਵਿੱਚ ਜਿੰਨੇ ਵੀ ਕਦਮ ਚੱਲ ਕੇ ਆਏ ਆ ਸਾਰਿਆਂ ਨੂੰ ਦਿਨ ਦੀਆਂ ਕਰਾਈਆਂ ਮੁਬਾਰਕ ਹੋ